ਜੇ ਕਾਲੀ ਦਲ ਦਾ ਨੁਕਸਾਨ ਹੋਇਆ ਉਹ ਜੇ ਗੱਦਾਰਾਂ ਕਰਕੇ ਹੋਇਆ ਜਿਵੇਂ ਯਾਲੀ ਹੈ ਮਨਪ੍ਰੀਤ ਯਾਲੀ ਹੈ ਜਿਹੜੇ ਮੌਕਾ ਪ੍ਰਸਤ ਹੈ ਸਾਡੀ ਸਰਕਾਰ ਆਈ ਉਹਨੇ ਆਪਣੇ ਠੱਗੀ ਠੋਰੀ ਮਾਰਨੀ ਸੀ ਪੈਸੇ ਕਮਾਉਣੇ ਸੀ ਪਲੱਸਾਂਸ ਲੈਣੇ ਸੀ ਤੇ ਕਾਲੀ ਦਲ ਚ ਆ ਗਿਆ ਹੁਣ ਅੱਜ ਕੱਲ ਜੋ ਠੱਗੀਆਂ ਜਿਹੜੀ ਤੇ ਹੁਣ ਭਗਵੰਤ ਮਾਨ ਨਾਲ ਟ੍ਰੈਫਿਕ ਦਾ ਆ ਚੀਜ਼ਾਂ ਲੁਕਦੀਆਂ ਨਹੀਂ ਪਰ ਮੈਂ ਇਹਨਾਂ ਨੂੰ ਇੰਨਾ ਕਹਿਣਾ ਚਾਹਣਾ ਮਨਪ੍ਰੀਤ ਆਲੀ ਜੀ ਨੂੰ ਤੁਸੀਂ ਜਿੰਨਾ ਮਰਜੀ ਜ਼ੋਰ ਲਾ ਲਿਓ ਤੁਹਾਡਾ ਸੁਪਨਾ ਨਹੀਂ ਪੂਰਾ ਹੁੰਦਾ ਇਹਦਾ ਇੱਕੋ ਹੀ ਸੁਪਨਾ ਹੈ ਤੂੰ ਦੇਖ ਲਓ ਜਿਹਦੇ ਕਰੇ ਜਾਂਦਾ ਨਾ ਸਭ ਤੋਂ ਪਹਿਲੇ ਉਹਦੇ ਪਿੱਠ ਤੇ ਛੁਰਾ ਮਾਰਦਾ ਹੈ ਹੁਣ ਨਵਾਂ ਨਵਾਂ ਉਹ ਆ ਜਿਹੜਾ ਨਵਾਂ ਅਕਾਲੀ ਦਲ ਜਾਲੀ ਜਾ ਜਿਹੜਾ ਅਕਾਲੀ ਦਲ ਬਣਿਆ ਉਹਦਾ ਉਹਦੇ ਉਹਦੇ ਹੁਣੇ ਬਣਾਇਆ ਨਾ ਬਹਿ ਕੇ ਤੇ ਅੱਜ ਪਿੱਠ ਤੇ ਉਹਦੇ ਛੁਰਾ ਮਾਰਤਾ ਉਹ ਜਿਹੜਾ ਨੀਟਾ ਪ੍ਰਧਾਨ ਹੈ ਉਹਦੀ ਹੁਣ ਫੋਟੋ ਹੀ ਨਹੀਂ ਲਾਉਂਦਾ ਹਲੇ ਪਤਾ ਨਹੀਂ ਕਿੰਨੇ ਘਰ ਬਦਲਨੇ ਆ ਜਿਹੜਾ ਬੰਦਾ ਐਨੇ ਘਰ ਬਦਲਦਾ ਨਾ ਉਹਨ ਕੋਈ ਨਹੀਂ ਵਾਰਦਾ ਆਪਣੇ ਤੇ ਇੱਥੇ ਹੁਣ ਕਹਿੰਦਾ ਫਿਰਦਾ ਕਿ ਜੇ ਮੈਂ ਅਕਾਲੀ ਦਲ ਨਾਲ ਸਾਡਾ ਸਮਝੌਤਾ ਨਾ ਜਦੋਂ ਤੱਕ ਤਮ ਜਿੰਨਾ ਤੱਕ ਤਮ ਮੈਂ ਪ੍ਰਧਾਨ ਐ ਇਹ ਜਿਹੇ ਬੰਦੇ ਤਾਂ ਨੇੜੇ ਨਹੀਂ ਲੱਗਣ ਦਿੰਦਾ ਮੈਂ ਖਾਲੀ ਦਲ ਦਾ ਕਿਉਂਕਿ ਇੰਨਾ ਲੋਕਾਂ ਕਰਕੇ ਹੀ ਆਪਣਾ ਨੁਕਸਾਨ ਹੋਇਆ ਜਿਹੜੇ ਮੌਕਾ ਪ੍ਰਸਤ ਬੰਦੇ ਆ ਉਹਨਾਂ ਕਰਕੇ ਨੁਕਸਾਨ ਹੋਇਆ ਸੋ ਮੈਨੂੰ ਬੜੀ ਖੁਸ਼ੀ ਹੈ ਤੇ ਹੁਣ ਸਾਰੀ ਜਮਵਰੀ ਆ ਜਿਹੜੀ ਸੀਟਾਂ ਦਾ ਤੁਸੀਂ ਜਿਤਾਉਣੀਆਂ ਜੀ ਬੱਸ ਅੱਗੇ ਚਲੋ ਥੈਂਕ ਯੂ ਥੈਂਕ ਯੂ ਕਾਂਸਟਰੋਡਲੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਦੇਖੋ ਮੈਂ ਤੁਹਾਨੂੰ ਦੱਸਾਂ ਆ ਸਾਰੇ ਠੱਗੀ ਠੋਰੀ ਵਾਲੇ ਬੰਦੇ ਆ ਕਾਂਗਰਸੀ ਐਂ ਸਾਰੇ ਹੁਣ ਭਗਵੰਤ ਮਾਨ ਤੋਂ ਕਿਉਂ ਡਰਦੇ ਆ ਕਿਉਂਕਿ ਉਹਨੇ ਫਾਈਲਾਂ ਖੋਲੀਆਂ ਆ ਜਿਹੜਾ ਇਹਨਾਂ ਦਾ ਪ੍ਰਧਾਨ ਹੈ ਰਾਜਾ ਬੜਿੰਗ ਰੋਜ਼ ਕਿੱchna ਕਰਦਾ ਭਗਵਾਨ ਜੀ ਕਿਤਰੀ ਬੱਸਾਂ ਦੀ ਫਾਈਲ ਮੇਰੇ ਕੋਲੇ ਹੈ ਜਦੋਂ ਬੋਲਦਾ ਬੱਸਾਂ ਦੀ ਫਾਈਲ ਮੇਰੇ ਕੋਲੇ ਹੈ ਕਿਸੇ ਅਕਾਲੀ ਦਲ ਦੇ ਲੀਡਰ ਬਾਰੇ ਕਿਹਾ ਨੇ ਕਿਉਂਕਿ ਹਿੰਮਤ ਨਹੀਂ ਹੈ ਅਕਾਲੀ ਦਲ ਪੰਜਾਬ ਨਾਲ ਜੁੜਿਆ ਸੀ ਅਸੀਂ ਜੋ ਕੁਝ ਬਣਾਇਆ ਪੰਜਾਬ ਸਾਡੀ ਸੋਚ ਪੰਜਾਬ ਅਸੀਂ ਮਰਨਾ ਪੰਜਾਬ